ਵਾਹਿਗੁਰੂ ਸਾਹਿਬ ਜੀਓ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਤਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਹਦੇ ਆਇਆਂ ਤੇ ਜਗਤ ਤਰ ਜਾਵੈ, ਧੰਨ ਧੰਨ ਆਉਣਾ ਉਹਨਾਂ ਦਾ। ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ। ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ।
ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ। ਪਿਆਰੇ ਜੀ ਧੰਨ ਧੰਨ ਆਉਣਾ ਉਹਨਾਂ ਦਾ।
ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਹਦੇ ਆਇਆਂ ਤੇ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਹਦੇ ਆਇਆਂ ਤੇ ਜਗਤ ਤਰ ਜਾਵੇ,
ਧੰਨ ਧੰਨ ਆਉਣਾ ਉਹਨਾਂ।
ਜਿਹਦੇ ਆਇਆਂ ਤੇ ਜਗਤ ਤਰ ਜਾਵੇ।
ਧੰਨ ਧੰਨ ਆਉਣਾ ਉਹਨਾਂ ਦਾ। ਵਾਹਿਗੁਰੂ। ਜੁਗ ਜੁਗ ਅਟਲ ਸਾਹਿਬ ਕਮਾਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਬੜੇ ਅਦਬ ਸਤਿਕਾਰ ਦੇ ਨਾਲ ਹੱਥ ਜੋੜੀਏ, ਸੀਸ ਝੁਕਾਈਏ, ਗੱਜ ਵੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜਗਤ ਗੁਰੂ ਸਤਿਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਆਪਾਂ ਹਰ ਸਾਲ ਹੀ ਦੋਨੋਂ ਹੀ ਨਗਰ ਰਲ ਮਿਲ ਕੇ ਬੜੀ ਭਾਵਨਾ ਸ਼ਰਧਾ ਇਤਫਾਕ ਦੇ ਨਾਲ ਮਨਾਉਂਦੇ ਆ। ਕਈਆਂ ਸਾਲਾਂ ਤੋਂ ਇਸ ਨਗਰ ਦੇ ਵਿੱਚ ਸੰਗਤਾਂ ਪ੍ਰੇਮ ਭਾਵਨਾ ਸ਼ਰਧਾ ਦੇ ਨਾਲ ਜੁੜ ਕੇ ਉਹਦੀ ਸਿਫਤ ਕਰਦੀਆਂ ਨੇ। ਅੱਜ ਦਾ ਵੀ ਜਿਹੜਾ ਦਿਨ ਹੈ ਉਹ ਬੜਾ ਭਾਗਾਂ ਵਾਲਾ ਆ। ਭਾਵੇਂ ਕਿ ਸਮਾਂ ਬਹੁਤ ਵਡੇਰਾ ਹੋ ਚੁੱਕਾ ਹੈ, ਨੌ ਵਜੇ ਆਪਾਂ ਤਕਰੀਬਨ ਸਮਾਪਤੀ ਕਰ ਦੇਣੀ ਹੈ, ਪਰ ਜਿਸ ਧਰਤੀ ਤੇ ਉਸ ਪਰਮੇਸ਼ਰ ਦੀ ਉਸਤਤ ਹੋਵੇ, ਉਸ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸਾ ਹੋ ਜਾਂਦਾ। ਫਿਰ ਜਦੋਂ ਆਣ ਕੇ ਅਰਦਾਸ ਕਰੀਏ, ਬੇਨਤੀ ਕਰੀਏ, ਜੋਦੜੀ ਕਰੀਏ, ਫਿਰ ਸਤਿਗੁਰੂ ਜੀ ਅਰਦਾਸ ਸੁਣਦੇ ਨੇ ਤੇ ਆਪਣੇ ਸੇਵਕਾਂ ਦੇ ਕਾਰਜ ਰਾਸ ਕਰਦੇ ਨੇ। ਪਰ ਕਰਦੇ ਕਿਹਨਾਂ ਦੇ ਨੇ? ਜਿਹੜੇ ਸੰਗਤ ਵਿੱਚ ਬੈਠ ਕੇ ਜਪਦੇ ਨੇ ਸਤਨਾਮ ਸ੍ਰੀ। ਇਹ ਕੋਈ ਮੇਲਾ ਨਹੀਂਗਾ, ਇਹ ਕੋਈ ਰੌਣਕਾਂ ਨਹੀਂ ਗੀਆਂ, ਇਹ ਤੇ ਰੱਬ ਦੀ ਸਿਫਤ ਕਰਨ ਵਾਸਤੇ ਆਏ ਆ। ਅੱਜ ਵੇਖੀਏ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ। ਸਾਡੇ ਸਤਿਕਾਰਯੋਗ ਜੀ, ਸਾਡੇ ਸਤਿਕਾਰਯੋਗ ਪਿਤਾ ਜੀ ਜੋ ਹਰ ਸਾਲ ਆਪ ਸੰਗਤਾਂ ਦੇ ਦਰਸ਼ਨ ਕਰਦੇ ਸਨ। ਪਿਛਲੇ ਸਾਲ ਮੈਨੂੰ ਚੇਤਾ ਆ ਰਿਹਾ ਸੀ ਇੱਥੇ ਬੈਠੇ ਆ ਕਿ ਅਸੀਂ ਨਿਸ਼ਾਨ ਸਾਹਿਬ ਚੜਾਉਣਾ ਸੀ, ਮੈਂ ਉਹਨਾਂ ਨੂੰ ਬਿਨਾਂ ਦੱਸਿਆ ਹੀ ਇਹ ਅਨਾਉਂਸ ਕਰ ਦਿੱਤਾ ਸੀ ਕਿ ਸਾਡੇ ਪਰਿਵਾਰ ਵੱਲੋਂ ਵੀਹ ਹਜ਼ਾਰ ਰੁਪਇਆ ਸੇਵਾ ਦੇ ਵਿੱਚ ਭੇਟਾ ਕੀਤਾ ਜਾਵੇਗਾ। ਉਹਨਾਂ ਦੀ ਜੇਬ ਦੇ ਵਿੱਚ ਲਗਭਗ ਸੋਲਾਂ ਸਤਾਰਾਂ ਹਜ਼ਾਰ ਰੁਪਇਆ ਇਹਨਾਂ ਸੇਵਾਦਾਰਾਂ ਨੇ ਲਿਆ, ਮੌਕੇ ਤੇ ਹੀ ਉਹ ਸੇਵਾ ਕਰਕੇ ਗਏ ਸਨ।
ਤੇ ਅੱਜ ਆਪਾਂ ਨਤਮਸਤਕ ਹੁੰਦੇ ਆ ਨਿਸ਼ਾਨ ਸਾਹਿਬ ਨੂੰ। ਕਈ ਵੀਰਾਂ ਦੇ ਮਨਾਂ ਵਿੱਚ ਸੀਗਾ ਕਿ ਇੰਨੇ ਖਰਚਾ ਕਿੱਥੋਂ ਆਪਾਂ ਕੱਢਾਂਗੇ, ਕਿਵੇਂ ਇਹ ਹੋਵੇਗਾ, ਪਰ ਗੁਰੂ ਨਾਨਕ ਦੀ ਬਰਕਤ ਜਿੱਥੇ ਵਸ ਜਾਂਦੀ ਹੈ ਉੱਥੇ ਕਮੀ ਕਿਸੇ ਗੱਲ ਦੀ ਨਹੀਂ ਰਹਿੰਦੀ। ਤੇ ਵੇਖੋ ਸੰਗਤਾਂ ਨੇ ਪੌਣੇ ਤਿੰਨ ਲੱਖ ਲਾ ਕਰਕੇ ਇਹ ਨਿਸ਼ਾਨ ਸਾਹਿਬ ਸੋਹਣਾ ਝੂਲਦਾ। ਆਪਣੇ ਇਲਾਕੇ ਦੇ ਵਿੱਚ ਕੋਈ ਐਸਾ ਨਿਸ਼ਾਨ ਸਾਹਿਬ ਨਹੀਂ ਹੈਗਾ। ਸੰਗਤਾਂ ਦੂਰੋਂ ਦਰੇਡਿਓਂ ਦਰਸ਼ਨ ਕਰਦੀਆਂ ਨੇ ਤੇ ਕਹਿੰਦੀਆਂ ਨੇ ਕਿ ਅਲੀਵਾਲ ਕੋਟਲੀ ਦੇ ਪਿੰਡ ਦਾ ਜਿਹੜਾ ਨਿਸ਼ਾਨ ਸਾਹਿਬ ਦੂਰੋਂ ਹੀ ਦਿਖਦਾ ਆ। ਇਹ ਗੁਰੂ ਨਾਨਕ ਦੀ ਬਖਸ਼ਿਸ਼ ਹੈ, ਮਿਹਰਾਮਤ ਹੈ, ਇੱਥੇ ਬਰਕਤਾਂ ਵਸ ਗਈਆਂ ਨੇ ਆਣ ਕੇ। ਜਿਹੜਾ ਨੀਵਾਂ ਤੇ ਨਿਮਾਣਾ ਬਣ ਕੇ ਆਣ ਕੇ ਅਰਦਾਸ ਕਰੇਗਾ, ਗੁਰੂ ਨਾਨਕ ਪਾਤਸ਼ਾਹ ਉਹਦੀਆਂ ਝੋਲੀਆਂ ਬਰਕਤਾਂ ਦੇ ਨਾਲ ਭਰ ਦੇਣਗੇ। ਪਰ ਸ਼ਰਤ ਆ, ਜਿਹੜਾ ਆਣ ਕੇ ਗੁਰੂ ਦੀ ਸੰਗਤ ਵਿੱਚ ਬੈਠੇਗਾ, ਜਿਹੜਾ ਆਣ ਕੇ ਗੁਰੂ ਦੀ ਬਾਣੀ ਨੂੰ ਪੜ੍ਹੇਗਾ, ਸੁਣੇਗਾ, ਉਹਦੇ ਦੁੱਖ ਵੀ ਕੱਟੇ ਜਾਣੇ ਨੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ। ਪਰ ਹੁਣ ਜੇ ਸੁਣਾਂਗੇ ਤੇ ਫੇਰ ਹੀ ਆ। ਆਪਾਂ ਆਏ ਆ, ਕਈ ਵੀਰ ਕਈ ਭੈਣਾਂ ਲੰਗਰ ਪਾਣੀ ਛਕਿਆ ਤੇ ਚੱਲਦੇ ਬਣੇ ਨੇ। ਕੀ ਇੱਕ ਦੋ ਘੰਟਾ ਆਪਾਂ ਬੈਠ ਕੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਉਸ ਦਾਤੇ ਦੀ ਸਿਫਤ ਨਹੀਂ ਕਰ ਸਕਦੇ ਜਿਨੇ ਸਾਨੂੰ ਨੀਵਿਆਂ ਨੂੰ ਉੱਚਿਆਂ ਸਿੰਘਾਸਨਾਂ ਤੇ ਬਿਠਾ ਦਿੱਤਾ? ਨੀਚੇ ਊਚ ਕਰੇ ਮੇਰਾ ਗੋਬਿੰਦ। ਉਹ ਸਾਨੂੰ ਨੀਵਿਆਂ ਨੂੰ ਉੱਚਿਆਂ ਕਰਨ ਵਾਲਾ, ਸਾਨੂੰ ਸਰਦਾਰ ਜੀ ਕਹਾਉਣ ਵਾਲਾ ਮਾਲਕ, ਜਿਹਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਆ, ਇੱਕ ਦੋ ਘੰਟੇ ਦੇ ਨਾਲ ਕੁਝ ਨਹੀਂ ਉਹ ਫਰਕ ਪੈਣਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਉਹਦਾ ਹਰੀ ਜਸ ਗਾ ਰਹੀਆਂ ਨੇ। ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਝੁਕਾਈਏ ਤੇ ਇਹ ਅਰਦਾਸ ਕਰੀਏ, ਦਾਤਿਆ ਮੈਨੂੰ ਜੇ ਸੰਗਤ ਬਖਸ਼ੀਓ ਤੇ ਮੁਖ ਤੋਂ ਜਪਾ ਲਵੀਂ ਸਤਨਾਮ ਸ੍ਰੀ। ਮੈਂ ਜਿਵੇਂ ਆਇਆ ਇੱਥੇ ਮੇਲਾ, ਰੌਣਕ ਮੇਲਾ ਵੇਖ ਕੇ ਨਾ ਚਲਾ ਜਾਵਾਂ, ਮੈਂ ਇਥੋਂ ਬਾਣੀ ਦੀ ਬਰਕਤ ਝੋਲੀ ਵਿੱਚ ਪਵਾ ਕੇ ਲੈ ਕੇ ਜਾਵਾਂ, ਕਿਉਂਕਿ ਆਪ ਜੀਆਂ ਦੀ ਬਾਣੀ ਇਹ ਗੱਲ ਦੀ ਸੋਝੀ ਸਾਨੂੰ ਬਖਸ਼ਿਸ਼ ਕਰਦੀ ਹੈ ਵੀ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ, ਜਿਹੜੇ ਤੇਰੇ ਭਗਤੀ ਕਰਦੇ ਨੇ ਤੂੰ ਉਹਨਾਂ ਦੇ ਕਾਰਜ ਸਵਾਰਦਾ ਆ। ਪਰ ਹੁਣ ਭਗਤੀ ਕੀਤੀ ਹੋਵੇਗੀ ਤੇ ਫਿਰ ਹੀ ਕਾਰਜ ਸੌਰਨਗੇ ਨਾ। ਆਪਾਂ ਸੰਗਤ ਵਿੱਚ ਬੈਠਣਾ ਆ, ਜੇ ਸੰਗਤ ਵਿੱਚ ਬੈਠੇ ਆ ਤੇ ਸਾਡਾ ਧਿਆਨ ਕਿਤੇ ਡਾਵਾਂ ਡੋਲ ਹੋਇਆ ਫਿਰਦਾ, ਕੋਈ ਕਿਤੇ ਭੱਜਿਆ ਫਿਰਦਾ, ਕੋਈ ਕਿਤੇ ਭੱਜਿਆ ਫਿਰਦਾ। ਮਨ ਬਿਰਤੀਆਂ ਚਿੱਤ ਇਕਾਗਰ ਕਰਕੇ ਉਸ ਪਰਮੇਸ਼ਰ ਦੇ ਚਰਨਾਂ ਵਿੱਚ ਧਿਆਨ ਧਰ ਕੇ ਮੰਗਿਆ ਕਰੀਏ ਕੀ ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਸਤਿਗੁਰਾਂ ਦੇ ਚਰਨਾਂ ਵਿੱਚ ਆਣ ਕਰਕੇ ਇਹੀ ਮੰਗ ਮੰਗਿਆ ਕਰੀਏ, ਮਾਲਕਾ ਮੇਰੀ ਝੋਲੀ ਦੇ ਵਿੱਚ ਸੇਵਾ ਪਾ ਦਿਓ, ਮੇਰੀ ਝੋਲੀ ਦੇ ਵਿੱਚ ਸਿਮਰਨ ਪਾ ਦਿਓ, ਨਾਮ ਪਾ ਦਿਓ। ਆਪ ਜੀਆਂ ਦੀ ਪਾਵਨ ਗੁਰਬਾਣੀ ਕਹਿੰਦੀ ਆ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ, ਤਿਨ ਦੇ ਕਾਜ ਤੂੰ ਸੌਰਦੇ ਨੇ ਜਿਹੜੇ ਜਿਹੜੇ ਤੇਰਾ ਨਾਮ ਜਪਦੇ ਨੇ। ਪਰ ਗੱਲ ਕੀ ਹੈ, ਮਹਾਰਾਜ ਕਹਿੰਦੇ ਮੰਗਣ ਵਾਲੀ ਸਭ ਤੋਂ ਉੱਤਮ ਚੀਜ਼ ਕਿਹੜੀ ਹੈ? ਗੁਰੂ ਕੋਲ ਆਣ ਕੇ ਮੰਗਣਾ ਕੀ ਹੈ? ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਕਹਿੰਦੇ ਮੰਗਣਾ ਮੰਗਣ ਨੀਕਾ। ਨੀਕਾ ਦਾ ਮਤਲਬ ਸੋਹਣਾ। ਕਹਿੰਦੇ ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਹਰੀ ਦਾ ਜਸ ਗੁਰੂ ਤੋਂ ਮੰਗਣਾ ਹੈ, ਇਹੀ ਸਭ ਤੋਂ ਉੱਤਮ ਲਾਹਾ ਹੈ, ਇਹੀ ਸਭ ਤੋਂ ਉੱਤਮ ਫਲ ਹੈ। ਜਿਹੜਾ ਮੰਗ ਗਿਆ ਉਹਨੂੰ ਸਮਝ ਲਓ ਦੁਨੀਆ ਦੀਆਂ ਤਾਕਤਾਂ ਕੋਈ ਝੁਕਾ ਨਹੀਂ ਸਕਦੀਆਂ। ਨਾ ਕੋਈ ਕੀਤੇ ਕਰਾਏ ਦਾ ਪਹਿਰਾ, ਨਾ ਕੋਈ ਜਿੰਨ ਭੂਤ ਪੀਰ ਫਕੀਰ ਦਾ ਪਹਿਰਾ, ਨਾ ਕੋਈ ਕਾਲਾ ਇਲਮ ਚੱਲੇਗਾ। ਉੱਥੇ ਗੁਰੂ ਨਾਨਕ ਦੀ ਜਿਹੜੀ ਨਾਮ ਦੀ ਰੱਖਿਆ ਹੋਵੇਗੀ, ਕਿਉਂਕਿ ਮਹਾਰਾਜ ਕਹਿੰਦੇ ਨੇ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ। ਉਹਨਾਂ ਨੂੰ ਦੁੱਖ ਨਹੀਂ ਲੱਗਦਾ, ਉਹਨਾਂ ਨੂੰ ਆਣ ਕੇ ਘਰਾਂ ਦੇ ਵਿੱਚ ਕਲ ਕਲੇਸ਼ ਨਹੀਂ ਪੈਂਦਾ, ਜਿਨ੍ਹਾਂ ਦਾ ਗੁਰੂ ਰਖਵਾਲਾ ਹੋ ਜਾਂਦਾ ਹੈ। ਕਿਉਂਕਿ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ, ਸਾਰਿਆਂ ਤੋਂ ਵੱਡਾ ਸਤਿਗੁਰੂ ਆ। ਗੁਰੂ ਨਾਨਕ ਪਾਤਸ਼ਾਹ ਜੀ ਦਾ ਕਿਤੇ ਇਤਿਹਾਸ ਪੜ੍ਹ ਕੇ ਵੇਖੋ, ਜਿਹੜੇ ਪੜ੍ਹੇ ਲਿਖੇ ਨੇ, ਕਿੱਡੇ ਕਿੱਡੇ ਵੱਡੇ ਗੋਰਖਨਾਥ ਵਰਗੇ ਜੋਗੀ, ਜਿਹੜੇ ਆਪਣੇ ਸਰੀਰ ਦੀ ਕੱਲੀ ਕੱਲੀ ਬੋਡੀ ਦਾ ਇੱਕ ਇੱਕ ਅੰਗ ਅੰਦਰ ਦਾ ਜਾਣਦੇ ਨੇ, ਕੱਲੀ ਕੱਲੀ ਨਾੜੀ ਦਿਮਾਗ ਦੀ ਜਾਣਦੇ ਨੇ, ਉਹਨਾਂ ਨੂੰ ਵੀ ਗੁਰੂ ਨਾਨਕ ਦੇ ਚਰਨਾਂ ਤੇ ਸਿਰ ਰੱਖਣਾ ਪਿਆ।
ਬੋਲੇ ਸੋ
ਉਹ ਵੀ ਗੁਰੂ ਨਾਨਕ ਦੇ ਅੱਗੇ ਆਣ ਕੇ ਝੁਕੇ ਨੇ। ਕੌਡੇ ਰਾਖਸ਼ ਵਰਗੇ ਜਿਹੜੇ ਐਡੇ ਪਾਪੀ, ਜੀਆਂ ਨੂੰ ਤਲ ਤਲ ਕੇ ਖਾਣ ਵਾਲੇ, ਉਹਨਾਂ ਨੇ ਵੀ ਗੁਰੂ ਨਾਨਕ ਦੇ ਚਰਨਾਂ ਤੇ ਸੀਸ ਧਰਿਆ ਔਰ ਸਿੱਖੀ ਦਾ ਪ੍ਰਚਾਰ ਕੀਤਾ। ਸੱਜਣ ਠੱਗ ਵਰਗੇ ਜਿਹੜੇ ਲੋਕਾਂ ਨੂੰ ਠੱਗੀਆਂ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰਦੇ ਸਨ, ਗੁਰੂ ਨਾਨਕ ਦੇ ਚਰਨਾਂ ਤੇ ਉਹਨਾਂ ਨੂੰ ਵੀ ਸੀਸ ਰੱਖਣਾ ਪਿਆ। ਗੁਰੂ ਨਾਨਕ ਚੋਰਾਂ ਦਾ ਉਧਾਰ ਕਰਦਾ ਆ, ਗੁਰੂ ਨਾਨਕ ਠੱਗਾਂ ਦਾ ਉਧਾਰ ਕਰਦਾ ਆ, ਗੁਰੂ ਨਾਨਕ ਰਾਖਸ਼ਾਂ ਦਾ ਉਧਾਰ ਕਰਦਾ ਆ। ਉਹ ਗੁਰੂ ਨਾਨਕ ਸਾਡਾ ਕਿਉਂ ਨਹੀਂ ਉਧਾਰ ਕਰੇਗਾ? ਸਾਡਾ ਵੀ ਉਧਾਰ ਕਰੇਗਾ। ਪਰ ਗੱਲ ਕੀ ਆ, ਜਿਹੜਾ ਸ਼ਰਨ ਦੇ ਵਿੱਚ ਆਵੇਗਾ ਉਧਾਰ ਉਹਦਾ ਹੋਵੇਗਾ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਜਿਹੜਾ ਸ਼ਰਨ ਵਿੱਚ ਆਵੇਗਾ, ਸ਼ਰਨ ਵਿੱਚ ਆਉਣ ਦਾ ਮਤਲਬ ਇਹ ਨਹੀਂਗਾ ਆਏ ਦਸ ਰੁਪਈਏ ਰੱਖੇ, ਮੱਥਾ ਟੇਕਿਆ, ਪਰਕਰਮਾ ਕੀਤੀ, ਪ੍ਰਸ਼ਾਦ ਲਿਆ, ਲੰਗਰ ਛਕਿਆ, ਘਰਾਂ ਨੂੰ ਚਲ ਗਏ। ਸਤਿਗੁਰੂ ਜੀ ਕਹਿੰਦੇ ਨਹੀਂ, ਆਣ ਕੇ ਬੈਠੋ, ਗੁਰੂ ਨਾਨਕ ਦੀ ਬਾਣੀ ਨੂੰ ਸੁਣੋ, ਨੇਤਰਾਂ ਦੇ ਨਾਲ ਗੁਰਾਂ ਦੇ ਦਰਸ਼ਨ ਕਰੋ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਤੇ। ਜਦੋਂ ਸ਼ਰਨ ਵਿੱਚ ਆਵਾਂਗੇ ਤੇ ਗੁਰੂ ਨੇ ਸਾਡੀ ਝੋਲੀ ਵਿੱਚ ਸੁੱਖ ਪਾਉਣੇ ਹੀ ਪਾਉਣੇ ਨੇ, ਇਸ ਗੱਲ ਵਿੱਚ ਕੋਈ ਸ਼ੰਕਾ ਨਹੀਂਗਾ। ਓਏ ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਚਾਹੁੰਦਾ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਚਰਨੀ ਲੱਗ ਜਾ ਓਏ ਸਤਿਗੁਰਾਂ ਦੇ, ਚਰਨੀ ਲੱਗ ਜਾ ਓਏ ਸਤਿਗੁਰਾਂ ਦੇ।
ਚਰਨੀ ਲੱਗ ਜਾ ਸਤਿਗੁਰਾਂ ਦੇ, ਚਰਨੀ ਲੱਗ ਜਾ ਸਤਿਗੁਰਾਂ ਦੇ।
ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਏ ਤਾਂ ਦਾਦਾ ਸੁੱਖ ਲੈਣਾ,
ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਆਪਾਂ ਸੁੱਖ ਚਾਹੁੰਦੇ ਆ ਨਾ, ਗੁਰੂ ਦੀ ਸ਼ਰਨ ਵਿੱਚ ਆਉਣਾ ਪੈਣਾ ਆ। ਜੇ ਆਪਾਂ ਸੁੱਖ ਚਾਹੁੰਦੇ ਆ, ਗੁਰੂ ਦੀ ਗੋਦ ਵਿੱਚ ਬੈਠ ਕੇ ਜਪਣਾ ਪੈਣਾ ਸਤਨਾਮ ਸ੍ਰੀ, ਕਿਉਂਕਿ ਮਹਾਰਾਜ ਦੇ ਬਚਨ ਨੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਦਿੰਦੇ ਤੋਟ ਨਾ ਆਵਈ ਅਗਣਤ ਭਰੇ। ਆਪਣੇ ਕੋਲ ਇੱਕ ਵਸਤੂ ਹੋਵੇਗੀ, ਕੋਈ ਮੰਗ ਕੇ ਲੈ ਗਿਆ ਤੇ ਆਣ ਕੇ ਦੂਜਾ ਮੰਗੇਗਾ ਤੇ ਆਪਾਂ ਕਹਿ ਦੇਣਾ ਕਿ ਨਹੀਂ, ਉਹ ਫਲਾਣਾ ਲੈ ਗਿਆ, ਸਾਡੇ ਕੋਲ ਨਹੀਂ ਹੈਗੀ। ਪਰ ਗੁਰੂ ਕੋਲੋਂ ਜੇ ਦੁੱਧ ਮੰਗਿਆ, ਇੱਕ ਨੇ ਮੰਗਿਆ ਉਹਦੀ ਝੋਲੀ ਵਿੱਚ ਵੀ ਦੁੱਧ, ਦੂਜੇ ਨੇ ਮੰਗਿਆ ਪੁੱਤ, ਮਹਾਰਾਜ ਨੇ ਉਹਦੀ ਝੋਲੀ ਵਿੱਚ ਪੁੱਤ ਪਾ ਦੇਣਾ ਆ। ਜੋ ਜੋ ਕੁਝ ਮੰਗਾਂਗੇ, ਮਹਾਰਾਜ ਕਹਿੰਦੇ ਨੇ, ਜਿਤੜੇ ਫਲ ਮਨ ਬਾਂਛੀਐ ਤਿਤੜੇ ਸਤਿਗੁਰ ਪਾਸ। ਜੋ ਜੋ ਤੂੰ ਚਾਹੁੰਦਾ ਹੈ ਨਾ, ਉਹ ਤੈਨੂੰ ਮਿਲੇਗਾ, ਪਰ ਸ਼ਰਨ ਵਿੱਚ ਆਉਣਾ ਪਵੇਗਾ। ਅੱਜ ਸਾਨੂੰ ਨੀਂਦਾਂ ਆਉਂਦੀਆਂ ਨੇ, ਜਦੋਂ ਅਸੀਂ ਨਾਮ ਜਪਣਾ ਹੋਵੇ, ਜਦੋਂ ਅਸੀਂ ਸਿਮਰਨ ਕਰਨਾ ਹੋਵੇ, ਉਦੋਂ ਮਾਲਕ ਦੇ ਦਰ ਤੇ ਆਣ ਕਰਕੇ ਸਾਨੂੰ ਇਹ ਗੱਲ ਚੇਤੇ ਆਉਂਦੀ ਆ ਕਿ ਅਸੀਂ ਸੌਣਾ ਆ, ਅਸੀਂ ਸਵੇਰੇ ਉੱਠਣਾ ਆ। ਪਰ ਕੀ ਜਦੋਂ ਘਰਾਂ ਵਿੱਚ ਅੱਗੇ ਨਿੱਤ ਹੀ ਆਪਾਂ ਮੋਬਾਈਲ ਚਲਾਉਂਦੇ ਰਹਿੰਦੇ ਆ, ਟੈਲੀਵਿਜ਼ਨ ਦੇਖਦੇ ਰਹਿੰਦੇ ਆ, ਉਦੋਂ ਸਾਨੂੰ ਨੀਂਦ ਨਹੀਂ ਗੀ ਆਉਂਦੀ। ਮਹਾਰਾਜ ਬਾਣੀ ਵਿੱਚ ਇਸ ਗੱਲ ਤੇ ਮੋਹਰ ਲਾਉਂਦੇ ਨੇ, ਕਹਿੰਦੇ ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਇਆ। ਜਦੋਂ ਨਾਮ ਦਾ ਵੇਲਾ ਆਉਂਦਾ, ਉਦੋਂ ਤੈਨੂੰ ਥਕਾਵਟ ਹੁੰਦੀ ਏ, ਉਦੋਂ ਤੈਨੂੰ ਕੰਮਾਂ ਕਾਰਾਂ ਦਾ ਚੇਤਾ ਆਉਂਦਾ ਆ, ਉਦੋਂ ਤੈਨੂੰ ਨੀਂਦ ਸਤਾਉਂਦੀ ਐ। ਤੇ ਕਬੀਰ ਸਾਹਿਬ ਜੀਆਂ ਦੇ ਪਾਵਨ ਬਚਨ ਨੇ, ਕਹਿੰਦੇ ਕਬੀਰ ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋੜ, ਉਹ ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਤੂੰ ਰੱਜ ਕੇ ਸੌਂ ਲਈ, ਤੂੰ ਰੱਜ ਕੇ ਸੌਂ ਲਈ, ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਤੂੰ ਰੱਜ ਕੇ ਸੌਂ ਲਈ, ਤੂੰ ਰੱਜ ਕੇ ਸੌਂ ਲਈ।
ਕਿਸੇ ਨੇ ਜਗਾਉਣਾ ਨਹੀਂ, ਰੱਜ ਕੇ ਸੌਂ ਲਈ, ਰੱਜ ਕੇ ਸੌਂ ਲਈ। ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਰੱਜ ਕੇ ਸੌਂ ਲਈ, ਰੱਜ ਕੇ ਸੌਂ ਲਈ।
ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਤੂੰ ਰੱਜ ਕੇ ਸੌਂ ਲਈ, ਤੂੰ ਰੱਜ ਕੇ ਸੌਂ ਲਈ, ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਤੂੰ ਰੱਜ ਕੇ ਸੌਂ ਲਈ, ਤੂੰ ਰੱਜ ਕੇ ਸੌਂ ਲਈ।
ਕਿਸੇ ਨੇ ਜਗਾਉਣਾ ਨਹੀਂ, ਰੱਜ ਕੇ ਸੌਂ ਲਈ, ਰੱਜ ਕੇ ਸੌਂ ਲਈ। ਤੈਨੂੰ ਨੇ ਜਗਾਉਣਾ ਨਹੀਂ, ਤੂੰ ਰੱਜ ਕੇ ਸੌਂ ਲਈ, ਰੱਜ ਕੇ ਸੌਂ ਲਈ।
ਤੈਨੂੰ ਕਿਸੇ ਨੇ ਜਗਾਉਣਾ ਨਹੀਂਗਾ, ਤੇਰੇ ਸਰਾਣੇ ਖੜਿਆਂ ਨੇ ਆਵਾਜ਼ਾਂ ਮਾਰਨੀਆਂ, ਪਰ ਤੂੰ ਆਵਾਜ਼ ਨਹੀਂ ਦੇ ਪਾਣੀ। ਸੌਣੀ ਜੀ ਤੂੰ ਜਿੰਨਾ ਰੱਜ ਕੇ ਸੌਣਾ ਹੀ। ਜੇ ਤੈਨੂੰ ਨਾਮ ਜਪਦਿਆਂ ਨੀਂਦ ਆਉਂਦੀ ਹੈ, ਜੇ ਤੈਨੂੰ ਗੁਰਦੁਆਰਾ ਸਾਹਿਬ ਬੈਠਿਆਂ ਨੀਂਦ ਆਉਂਦੀ ਹੈ, ਤੇ ਸਮਝ ਲਾ ਅਜੇ ਤੇਰੇ ਤੇ ਕਲਯੁਗ ਦਾ ਬੜਾ ਵੱਡਾ ਪ੍ਰਭਾਵ ਹੈ, ਅਜੇ ਤੂੰ ਕਲਯੁਗ ਦੇ ਅਧੀਨ ਹੈ। ਜੇ ਤੂੰ ਗੁਰੂ ਦੀ ਸੰਗਤ ਵਿੱਚ ਬੈਠ ਕਰਕੇ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਸੀਸ ਝੁਕਾ ਕੇ ਜਪ ਰਿਹਾ ਸਤਨਾਮ ਸ੍ਰੀ,
ਵਾਹਿਗੁਰੂ।
ਜੇ ਤੈਨੂੰ ਸਤ ਸੰਗਤ ਕਰਦਿਆਂ ਆਨੰਦ ਆਉਂਦਾ ਆ, ਜੇ ਤੈਨੂੰ ਸਤ ਸੰਗਤ ਕਰਦਿਆਂ ਇੱਥੇ ਬੈਠਦਿਆਂ ਧਿਆਨ ਗੁਰੂ ਨਾਨਕ ਦੇ ਚਰਨਾਂ ਵਿੱਚ ਟਿਕਦਾ ਆ, ਸਮਝ ਲਾ ਗੁਰੂ ਨਾਨਕ ਦੀਆਂ ਨਜ਼ਰਾਂ ਨੇ ਤੇਰੇ ਤੇ, ਸਮਝ ਲਾ ਗੁਰੂ ਤੇਰੇ ਤੇ ਖੁਸ਼ ਹੈ। ਤੇ ਮਹਾਰਾਜ ਕਹਿੰਦੇ ਨੇ ਜਿਹਦੇ ਤੇ ਗੁਰੂ ਖੁਸ਼ ਆ ਉਹਨੂੰ ਮਿਲਣਾ ਕੀ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਮਨ ਵੀ ਤੇ ਤਨ ਵੀ ਠੰਡਾ ਠਾਰ ਹੋ ਜਾਂਦਾ ਆ। ਪਰ ਜਿਹਦੀ ਝੋਲੀ ਵਿੱਚ ਨਾਮ ਪਵੇਗਾ ਉਹੀ ਮਨ ਤੋਂ ਵੀ ਠੰਡਾ ਹੋਵੇਗਾ ਤੇ ਤਨ ਤੋਂ ਵੀ ਠੰਡਾ ਹੋਵੇਗਾ। ਜਿਨ੍ਹਾਂ ਤੇ ਕਲਯੁਗ ਦੀਆਂ ਨਜ਼ਰਾਂ ਪੈਂਦੀਆਂ ਨੇ ਉਹ ਹਿਰਦੇ ਹਮੇਸ਼ਾ ਤਪਦੇ ਰਹਿੰਦੇ ਨੇ, ਕਿਉਂਕਿ ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਕਲਯੁਗ ਜਿਹੜਾ ਹੈ ਉਹ ਹਿਰਦਿਆਂ ਦੇ ਵਿੱਚ ਤਪਸ਼ ਪੈਦਾ ਕਰਦਾ ਆ, ਉਹ ਕਲ ਕਲੇਸ਼ ਪੈਦਾ ਕਰਦਾ। ਔਰ ਜਿੱਥੇ ਗੁਰੂ ਨਾਨਕ ਦੀ ਨਜ਼ਰ ਹੋਵੇ ਉਹ ਸਹਿਜ ਵਿੱਚ ਰਹਿੰਦੇ ਨੇ, ਠੰਡੇ ਸੁਭਾਅ ਦੇ ਵਿੱਚ ਰਹਿੰਦੇ ਨੇ। ਤੇ ਮਹਾਰਾਜ ਦੀ ਬਾਣੀ ਕੀ ਕਹਿ ਰਹੀ ਹੈ? ਕਹਿੰਦੀ ਕਲ ਤਾਤੀ ਠਾਂਡਾ ਹਰ, ਉਹ ਕਲਯੁਗ ਤਤੀਆਂ ਹਵਾਵਾਂ ਵਾਲਾ, ਹਰੀ ਦਾ ਨਾਮ ਠੰਡਾ ਲੱਗਦਾ ਆ। ਕਲਯੁਗ ਤਤੀਆਂ ਹਵਾਵਾਂ ਵਾਲਾ, ਹਰੀ ਦਾ ਨਾਮ ਠੰਡਾ ਲੱਗਦਾ ਆ।
ਹਰੀ ਦਾ ਨਾਮ ਠੰਡਾ ਲੱਗਦਾ, ਕਲਯੁਗ ਤੱਤੀਆਂ ਹਵਾਵਾਂ ਵਾਲਾ, ਹਰੀ ਦਾ ਨਾਮ ਠੰਡਾ ਲੱਗਦਾ।
ਕਲਯੁਗ ਤਤੀਆਂ ਹਵਾਵਾਂ ਵਾਲਾ, ਹਰੀ ਦਾ ਨਾਮ ਠੰਡਾ ਲੱਗਦਾ। ਕਲਯੁਗ ਤਤੀਆਂ ਹਵਾਵਾਂ ਵਾਲਾ, ਹਰੀ ਦਾ ਨਾਮ ਠੰਡਾ ਲੱਗਦਾ।
ਤੱਤੀਆਂ ਹਵਾਵਾਂ ਵਾਲਾ, ਹਰੀ ਦਾ ਨਾਮ ਠੰਡਾ ਲੱਗਦਾ, ਕਲਯੁਗ ਤੱਤੀਆਂ ਹਵਾਵਾਂ ਵਾਲਾ।
ਹਰੀ ਦਾ ਨਾਮ ਠੰਡਾ ਲੱਗਦਾ। ਕਲਯੁਗ ਦਾ ਜਿਹੜਾ ਨਾਮ ਹੈ ਉਹ ਤਪਸ਼ ਵਾਲਾ ਆ, ਸਾਡੇ ਹਿਰਦੇ ਅੰਦਰ ਕ੍ਰੋਧ ਪੈਦਾ ਹੁੰਦਾ ਆ। ਕਈਆਂ ਦੇ ਹਿਰਦੇ ਦੇ ਵਿੱਚ ਹੁਣ ਵੀ ਬੈਠੇ ਆ, ਕ੍ਰੋਧ ਪੈਦਾ ਹੋ ਜਾ ਰਿਹਾ, ਬਾਬੇ ਹਟਦੇ ਹੀ ਨਹੀਂਗੇ, ਕਦੀ ਕੋਈ ਲੱਗ ਜਾਂਦਾ, ਕਦੀ ਕੋਈ ਲੱਗ ਜਾਂਦਾ। ਓਏ ਇਹ ਦਿਨ ਭਾਗਾਂ ਵਾਲਾ ਆ, ਸੰਗਤ ਵਿੱਚ ਬੈਠਣ ਦਾ ਜਿਨ੍ਹਾਂ ਨੂੰ ਸੁਭਾਗ ਪ੍ਰਾਪਤ ਹੋ ਗਿਆ, ਉਹ ਥਾਣਿਆਂ ਕਚਹਿਰੀਆਂ 'ਚ ਨਹੀਂ ਜੇ ਰੁਲਦੇ,
ਵਾਹਿਗੁਰੂ।
ਉਹ ਹਸਪਤਾਲਾਂ ਵਿੱਚ ਨਹੀਂ ਜਾਣਾ ਪੈਂਦਾ, ਉਹਨਾਂ ਨੂੰ ਗੁਰੂ ਨਾਨਕ ਆਪ ਹੀ ਉੱਥੇ ਵੀ ਸਹਾਰਾ ਦੇ ਦਿੰਦੇ ਨੇ। ਜੇ ਜਾਣਾ ਵੀ ਪਵੇ ਥਾਣਿਆਂ ਕਚਹਿਰੀਆਂ ਦੇ ਵਿੱਚ, ਉੱਥੇ ਗੁਰੂ ਨਾਨਕ ਉਹਨਾਂ ਦੇ ਕਾਰਜ ਆਪ ਹੀ ਸਵਾਰ ਦਿੰਦੇ ਨੇ। ਜੇ ਹਸਪਤਾਲਾਂ ਵਿੱਚ ਜਾਣਾ ਪਵੇ ਤੇ ਉੱਥੇ ਵੀ ਗੁਰੂ ਨਾਨਕ ਆਪ ਹੀ ਸਹਾਇਤਾ ਕਰ ਦਿੰਦੇ ਨੇ। ਇਸ ਕਰਕੇ ਨੀਵੇਂ ਤੇ ਨਿਮਾਣੇ ਬਣ ਕੇ ਗੁਰੂ ਦੇ ਦਰ ਤੇ ਆਏ ਆ, ਸੰਗਤ ਵਿੱਚ ਬੈਠੇ ਆ, ਰੱਬ ਦੇ ਦਰਸ਼ਨ ਹੁੰਦੇ ਨੇ। ਕਿਉਂਕਿ ਮਹਾਰਾਜ ਦੀ ਬਾਣੀ ਕਹਿ ਰਹੀ ਹੈ ਨਾ, ਵਿੱਚ ਸੰਗਤ ਹਰ ਪ੍ਰਭ, ਉਹ ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ।
ਸੰਤਾਂ ਦੇ ਵਸਦਾ ਜੀ ਮੇਰਾ ਪਿਆਰਾ ਮੇਰਾ, ਸੰਤਾਂ ਦੇ ਵਸਦਾ ਜੀ ਮੇਰਾ ਪਿਆਰਾ ਮੇਰਾ।
ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰ ਜੀ ਮੇਰਾ ਪਿਆਰਾ ਮੇਰਾ।
ਸੰਤਾਂ ਦੇ ਵਸਦਾ ਜੀ ਮੇਰਾ ਪਿਆਰਾ ਮੇਰਾ, ਸੰਤਾਂ ਦੇ ਵਸਦਾ ਜੀ ਮੇਰਾ
ਪਿਆਰਾ ਮੇਰਾ। ਤੁਹਾਡੇ ਵਿੱਚ ਗੁਰੂ ਨਾਨਕ ਵਸ ਰਿਹਾ ਹੁਣ, ਤੁਹਾਡੇ ਵਿੱਚ ਗੁਰੂ ਨਾਨਕ ਵਸ ਰਿਹਾ। ਤੁਹਾਨੂੰ ਸੰਗਤ ਨੂੰ ਦੁਨੀਆ ਨਤਮਸਤਕ ਹੋਵੇਗੀ, ਜਿਹੜੀ ਸੰਗਤ ਪਿਆਰ ਨਾਲ ਜਪਦੀ ਸਤਨਾਮ ਸ਼੍ਰੀ। ਅੱਜ ਦਾ ਦਿਨ ਭਾਗਾਂ ਵਾਲਾ ਆ, ਤੁਸੀਂ ਵੱਡਿਆਂ ਭਾਗਾਂ ਵਾਲੇ ਹੋ, ਅਸੀਂ ਉਸ ਤੋਂ ਵੀ ਵੱਡਿਆਂ ਭਾਗਾਂ ਵਾਲੇ ਆ ਜੋ ਆਪ ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਨਾਨਕ ਦੀ ਸਿਫਤ ਕਰ ਰਹੇ ਆ। ਕਿਉਂਕਿ ਸਵੇਰ ਤੋਂ ਹੀ ਅੰਮ੍ਰਿਤ ਵੇਲੇ ਤੋਂ ਇੱਥੇ ਦਾਸ ਨੇ ਹਾਜ਼ਰੀਆਂ ਭਰੀਆਂ।
ਸਹਿਜ ਪਾਠ ਦੇ ਭੋਗ ਪਏ, ਨਿਸ਼ਾਨ ਸਾਹਿਬ ਜੀ ਦੀ ਸੇਵਾ ਹੋਈ। ਫਿਰ ਡੇਰੇ ਤੇ ਵੀ ਪੂਰਨਮਾਸ਼ੀ ਦਾ ਦਿਹਾੜਾ, ਉੱਥੇ ਵੀ ਦੀਵਾਨ ਲਾਇਆ, ਇੱਥੇ ਵੀ ਆਪ ਸੰਗਤਾਂ ਦੇ ਦਰਸ਼ਨ ਕੀਤੇ ਨੇ। ਪਿਤਾ ਜੀ ਦੀ ਜਿਹੜੀ ਕਮੀ ਹੈ ਉਹ ਪੂਰੀ ਖਲਦੀ ਪਈ ਹੈ, ਕਿਉਂਕਿ ਉਹਨਾਂ ਤੋਂ ਬਿਨਾਂ ਅਸੀਂ ਕਾਹੇ ਜੋਗੇ ਨਹੀਂਗੇ। ਉਹਨਾਂ ਦਾ ਸਦਕਾ ਹੀ ਆ ਇਹ ਜਿਹੜਾ ਅੱਜ ਗੁਰੂ ਘਰ ਵਿੱਚ ਬੈਠ ਕਰਕੇ ਉਹਦੀ ਸਿਫਤ ਕਰ ਰਹੇ ਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਲਦੀ ਤੋਂ ਜਲਦੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਫਿਰ ਆਪ ਸਰਬੱਤ ਸੰਗਤਾਂ ਦੇ ਉਹ ਦਰਸ਼ਨ ਕਰਨਗੇ ਆਣ ਕਰਕੇ, ਕਿਉਂਕਿ ਇਹ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਇਹਦੇ ਵਿੱਚ ਕਈ ਰੁਕਾਵਟਾਂ ਆਉਂਦੀਆਂ ਨੇ, ਕਈ ਪਰੇਸ਼ਾਨੀਆਂ ਆਉਂਦੀਆਂ ਨੇ, ਚੱਲਦੀ ਗੱਡੀ ਦੇ ਵਿੱਚ ਕਈ ਮੁਸੀਬਤਾਂ ਆਉਂਦੀਆਂ ਨੇ। ਜੇ ਅੱਜ ਉਹਨਾਂ ਤੇ ਇਹ ਰੁਕਾਵਟ ਆਈ ਆ, ਮੈਨੂੰ ਵਿਸ਼ਵਾਸ ਗੁਰੂ ਨਾਨਕ ਤੇ ਕਿ ਗੁਰੂ ਨਾਨਕ ਉਹਨਾਂ ਨੂੰ ਜਲਦੀ ਤੋਂ ਜਲਦੀ ਸੁੱਖ ਸੁੱਖਾਂ ਦੇ ਨਾਲ ਆਪ ਸਰਬੱਤ ਸੰਗਤਾਂ ਦੇ ਵਿੱਚ ਭੇਜਣਗੇ ਤੇ ਜਪਾਉਣਗੇ ਸਤਨਾਮ ਸ਼੍ਰੀ।
ਵਾਹਿਗੁਰੂ।
ਕਿਉਂਕਿ ਬੇਅੰਤ ਸੰਗਤਾਂ ਮੈਨੂੰ ਪੁੱਛ ਰਹੀਆਂ ਸਨ ਕਿ ਬਾਬਾ ਜੀ ਆਉਣਗੇ, ਕਹਿੰਦੇ ਉਹਨਾਂ ਤੋਂ ਬਿਨਾਂ ਆਨੰਦ ਨਹੀਂ ਬਾਬਾ ਜੀ ਬਣਦਾ, ਉਹਨਾਂ ਤੋਂ ਬਿਨਾਂ ਸਾਡਾ ਦਿਲ ਨਹੀਂ ਲੱਗਣਾ। ਬੜੀਆਂ ਭੈਣਾਂ ਨੇ, ਵੀਰਾਂ ਨੇ ਇਹ ਗੱਲ ਕਹੀ ਹੈ, ਪਰ ਮੈਂ ਇਹ ਗੱਲ ਸਮਝਦਾ ਇਹ ਪਰਮੇਸ਼ਰ ਦਾ ਭਾਣਾ ਆ, ਜੋ ਉਹ ਚਾਹਵੇ ਉਹਨੇ ਕਰਨਾ ਆ, ਸਾਡੇ ਹੱਥ ਵਿੱਚ ਕੁਛ ਨਹੀਂ ਆ। ਕਿਉਂਕਿ ਮਹਾਰਾਜ ਦੀ ਬਾਣੀ ਇਸ ਗੱਲ ਦਾ ਹਵਾਲਾ ਦਿੰਦੀ ਹੈ ਕਿ ਮਾਨੁਖ ਕੇ ਕਿਛ ਨਾਹੀ ਹਾਥ, ਕਰੇ ਕਰਾਵੇ ਆਪੇ ਆਪ। ਉਹ ਆਪ ਹੀ ਸਭ ਕੁਝ ਵਰਤਦਾ ਆ। ਅੱਜ ਤੁਸੀਂ ਹਾਜ਼ਰੀਆਂ ਭਰ ਰਹੇ ਹੋ, ਅਸੀਂ ਤੁਹਾਡੇ ਦਰਸ਼ਨ ਕਰ ਰਹੇ ਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਚੱਲਿਆ ਹੋਇਆ ਕਦਮ ਲੇਖੇ ਦੇ ਵਿੱਚ ਲਾਉਣ, ਇਸੇ ਤਰ੍ਹਾਂ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ, ਨਾਮ ਦੇ ਨਾਲ ਜੁੜ ਕਰਕੇ ਲਾਹਾ ਪ੍ਰਾਪਤ ਕਰਦੇ ਰਹਿਣ। ਇੰਨੀਆਂ ਕੁ ਆਪ ਜੀਆਂ ਨੇ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ ਲੈਣ। ਹੋਰ ਵੀ ਬੜੇ ਜਥੇ ਆਏ ਨੇ, ਪਰ ਸਮੇਂ ਦੀ ਘਾਟ ਹੋਣ ਕਾਰਨ ਹੁਣ ਆਪਾਂ ਆਨੰਦ ਸਾਹਿਬ ਜੀ ਦਾ ਪਾਠ ਕਰਨਾ, ਅਰਦਾਸ ਬੇਨਤੀ ਹੋਣੀ ਹੈ ਔਰ ਸਾਰੀ ਸੰਗਤ ਨੇ ਇਸੇ ਤਰ੍ਹਾਂ ਹੀ ਜੁੜੇ ਰਹਿਣਾ, ਘਰਾਂ ਨੂੰ ਕਿਸੇ ਨੇ ਨਹੀਂ ਭੱਜਣਾ। ਵੇਖੋ ਅਜਨਾਲੇ ਤੋਂ ਵੀ ਸੰਗਤ ਆਈ ਹੈ, ਸਾਰੰਗਦੇਵ ਤੋਂ ਵੀ ਸੰਗਤ ਆਈ ਹੈ, ਹੋਰਨਾਂ ਪਿੰਡਾਂ ਤੋਂ ਵੀ ਸੰਗਤਾਂ ਆਈਆਂ। ਉਹਨਾਂ ਨੇ ਕਿੱਥੇ ਚੱਲ ਕੇ ਜਾਣਾ, ਉਹਨਾਂ ਨੇ ਤੁਹਾਡੇ ਤੋਂ ਸਭ ਤੋਂ ਮਗਰੋਂ ਜਾਣਾ। ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਕਰਨਾ, ਜਿਨ੍ਹਾਂ ਨੂੰ ਨਿੱਤ ਹੀ ਆਪਾਂ ਆਣ ਕੇ ਨਤਮਸਤਕ ਹੁੰਦੇ ਆ। ਸਤਿਗੁਰਾਂ ਨੂੰ ਨਿੱਜੀ ਆਸਣਾਂ ਤੇ ਛੱਡਣ ਤੋਂ ਉਪਰੰਤ ਸਾਰੀ ਸੰਗਤ ਨੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ। ਗੁਰੂ ਨਾਨਕ ਪਾਤਸ਼ਾਹ ਸਾਰੀਆਂ ਸੰਗਤਾਂ।